ਹਾਂਜੀ, ਜਸਵਿੰਦਰ ਸਿੰਘ ਧੀਮਾਨ ਤੇ ਹਲਕਾ ਸੁਨਾਮ ਊਧਮ ਸਿੰਘ ਵਾਲਾ ਤੇ ਕਾਂਗਰਸ ਦੇ। ਤੇ ਦੂਜੀ ਗੱਲ, ਇਹ ਸਾਰੇ ਮਤਲਬ ਕੋਈ ਐ ਨਹੀਂ ਹੈਗਾ ਵੀ ਕੋਈ ਹਿੰਦੂ ਹੈ ਜਾਂ ਮੁਸਲਮਾਨ ਹੈ, ਸਿੱਖ ਹੈ, ਸਾਰੇ ਇਕੱਠੇ ਹੋ ਕੇ ਜਿਹੜਾ ਹਿੰਦੂਆਂ ਤੇ ਇੱਕ ਬਹੁਤ ਵੱਡਾ ਹਮਲਾ ਕੀਤਾ ਗਿਆ ਅੱਤਵਾਦੀਆਂ ਵੱਲੋਂ, ਕੈਂਡਲ ਮਾਰਚ ਕੱਢ ਰਹੇ ਨੇ ਚੀਮਾ ਮੰਡੀ ਵਿਖੇ ਤੇ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਨੇ। ਠੀਕ ਹੈ ਜੀ, ਸ਼ਰਧਾਂਜਲੀ ਵੀ ਦੇ ਰਹੇ ਨੇ, ਮਤਲਬ ਜਿਨ੍ਹਾਂ ਨੂੰ ਜਿਨ੍ਹਾਂ ਦੇ ਗੋਲੀਆਂ ਵੱਜੀਆਂ ਨੇਗੀਆਂ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਨੇ, ਕਿਉਂਕਿ ਇੱਕ ਸ਼ਹੀਦ ਹੀ ਮੰਨੇ ਜਾਣਗੇ, ਕਿਉਂਕਿ ਬਹੁਤ ਜ਼ਿਆਦਾ ਮਾੜੀ ਗੱਲ ਹੋਈ ਹੈਗੀ ਤੇ ਦੁਖਦਾਈ ਗੱਲ ਹੈ। ਤੇ ਇਸ ਤਰ੍ਹਾਂ ਬੰਦਿਆਂ ਨੂੰ ਮਾਰ ਦੇਣਾ ਗੋਲੀਆਂ ਮਾਰ ਕੇ, ਤੇ ਉਹ ਵੀ ਇੱਕ ਅੱਤਵਾਦੀ ਹਮਲੇ ਦੇ ਵਿੱਚ। ਠੀਕ ਹੈ ਜੀ, ਤੇ ਪੰਜਾਬ ਦੇ ਵਿੱਚ ਚੀਮਾ ਮੰਡੀ ਜ਼ਿਲ੍ਹਾ ਸੰਗਰੂਰ ਦੇ ਵਿੱਚ ਤੇ ਸਾਰੇ ਜਾਣੇ ਰਲ ਕੇ ਤੇ ਜਸਵਿੰਦਰ ਸਿੰਘ ਧੀਮਾਨ ਤੇ ਜਿਹੜੇ ਆਪਣਾ ਹਲਕਾ ਸੁਨਾਮ ਊਧਮ ਸਿੰਘ ਵਾਲਾ ਕਾਂਗਰਸ ਦੇ ਵੱਲੋਂ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਤੇ ਵਿੱਚ ਉਹ ਵੀ ਸ਼ਾਮਲ ਨੇ, ਤੇ ਬਾਕੀ ਸਿਰੇ ਸਾਰਾ ਭਾਈਚਾਰਾ ਤੇ ਸਾਰਾ ਭਾਈਚਾਰਾ ਸ਼ਾਮਲ ਹੈ। ਤੇ ਜਿਹੜਾ ਇੱਕ ਸ਼ਰਧਾਂਜਲੀ ਵੀ ਦੇ ਰਹੇ ਨੇ, ਇੱਕ ਰੋਸ ਵੀ ਮਤਲਬ ਨਾਲ ਉਹ ਕਰ ਰਹੇ ਨੇ, ਜ਼ਾਹਿਰ ਕਰ ਰਹੇ ਨੇ, ਕਿਉਂਕਿ ਮੋਮਬੱਤੀਆਂ ਲੈ ਕੇ ਵੀ ਬਹੁਤ ਮਾੜਾ ਹੋਇਆ। ਤੇ ਇਹ ਪੁੱਛ ਪੁੱਛ ਕੇ ਵੀ ਮਤਲਬ ਗੋਲੀਆਂ ਮਾਰ ਦੇਣੀਆਂ ਵੀ ਤੁਸੀਂ ਹਿੰਦੂ ਹੋ, ਵੀ ਮੁਸਲਮਾਨਾਂ ਨੂੰ ਇੱਕ ਸਾਈਡ ਕੱਢ ਦੇਵੋ, ਤੇ ਬਹੁਤ ਮਾੜੀ ਗੱਲ ਹੋਈ ਹੈ। ਤੇ ਜਿਹਦਾ ਰੋਸ ਹੈ ਤੇ ਸਾਰੇ ਪੰਜਾਬ ਦੇ ਵਿੱਚ ਤੇ ਕੀ ਸਾਰੇ ਦੇਸ਼ਾਂ ਦੇ ਵਿੱਚ ਹੀ ਇੱਕ ਤਰ੍ਹਾਂ ਦਾ ਰੋਸ ਆ ਬਹੁਤ ਵੱਡਾ। ਤੇ ਚੀਮਾ ਮੰਡੀ ਵੱਲੋਂ ਇਹ ਕੈਂਡਲ ਮਾਰਚ ਕੱਢਿਆ ਜਾ ਰਿਹਾ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਬਾਕੀ ਸਿਰੇ ਸਾਰੇ ਪਿੰਡ, ਸਾਰੇ ਸ਼ਹਿਰ ਜਿੰਨੇ ਵੀ ਹੈਗੇ ਨੇ, ਸਾਰੇ ਜ਼ਿਲ੍ਹਿਆਂ ਨੂੰ ਬੇਨਤੀ ਹੈ ਵੀ ਸਾਰੇ ਸਪੋਰਟ ਕਰੋ, ਸਾਰੇ ਹੀ ਮਤਲਬ ਇਹ ਇੱਕ ਸ਼ਰਧਾਂਜਲੀ ਦਿਓ ਤੇ ਦੂਜੀ ਗੱਲ ਇੱਕ ਰੋਸ ਪ੍ਰਦਰਸ਼ਨ ਵੀ ਕਰੋ, ਕਿਉਂਕਿ ਬਹੁਤ ਮਾੜੀ ਗੱਲ ਹੋਈ ਹੈ ਤੇ ਜਿਹਦੇ ਬਾਰੇ ਤੁਲਨਾ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇਕੱਲੇ ਇਕੱਲੇ ਜਾਣੇ ਨੂੰ ਐ ਖੜਾ ਕੇ ਮਾਰ ਦੇਣਾ ਬਹੁਤ ਮਾੜੀ ਗੱਲ ਹੈ ਜੀ। ਤੇ ਆਹ ਦੇਖੋ, ਮੋਮਬੱਤੀਆਂ ਲੈ ਕੇ ਚੀਮਾ ਮੰਡੀ ਵਿਖੇ ਇੱਕ ਸ਼ਰਧਾਂਜਲੀ ਦਿੱਤੀ ਗਈ ਹੈ ਤੇ ਦੂਜਾ ਰੋਸ ਪ੍ਰਗਟ ਕੀਤਾ ਗਿਆ। ਤੇ ਬਾਕੀ ਸਿਰੇ ਇਹਦੇ ਵਿੱਚ ਸਾਰੇ ਸਿੱਖ ਵੀ ਨੇ ਤੇ ਹਿੰਦੂ ਵੀ ਨੇ ਤੇ ਮੁਸਲਮਾਨ ਮੁਸਲਮਾਨ ਵੀਰ ਵੀ ਨੇ, ਸਾਰੇ ਇਕੱਠੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਵੀ ਇਕੱਲੇ ਹਿੰਦੂਆਂ ਵੱਲੋਂ ਇਹ ਕੀਤਾ ਗਿਆ, ਤੇ ਪਰ ਕੀਤਾ ਬਹੁਤ ਮਾੜਾ ਗਿਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸ਼ਰਧਾਂਜਲੀ ਦੇ ਰਿਹਾ ਉਹਨਾਂ ਨੂੰ ਤੇ ਜਿਨ੍ਹਾਂ ਨੂੰ ਜਿਨ੍ਹਾਂ ਦੇ ਗੋਲੀਆਂ ਵੱਜੀਆਂ ਨੇਗੀਆਂ ਤੇ ਟਾਈਮ ਦੇ ਉੱਤੇ ਬਹੁਤ ਮਾੜੀ ਜ਼ਿਆਦਾ ਹੋਈ ਹੈ। ਤੇ ਪ੍ਰਧਾਨ ਜੀ ਕਿਹੜੇ, ਤੁਸੀਂ ਕਹਿਣਾ ਚਾਹੋਗੇ ਕੁਛ? ਹਾਂਜੀ ਹਾਂਜੀ।
ਲਵੇ ਹੋ ਜਾਓ, ਪਿੱਛੇ ਹੋ ਜਾਓ ਬੱਬੂ ਉਰੇ।
ਅਸੀਂ ਅੱਜ ਚੀਮਾ ਮੰਡੀ ਕਾਂਗਰਸ ਪਾਰਟੀ ਵੱਲੋਂ
ਹਾਂਜੀ।
ਜਸਵਿੰਦਰ ਧੀਮਾਨ ਜੀ ਤੇ ਸਾਡੇ ਜਿਹੜੇ ਸ਼ਹਿਰੀ ਪ੍ਰਧਾਨ ਨੇ ਡਿੰਪਲ ਦੜਬਾ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸਮੂਹ ਚੀਮਾ ਵਾਸੀ ਤੇ ਕਾਂਗਰਸ ਦੇ ਵਲੰਟੀਅਰ, ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਘਟਨਾ ਹੋਈ ਹੈ, ਬੜੀ ਮੰਦਭਾਗੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ। ਹਾਂਜੀ।
ਇਹ ਕੋਈ ਪਹਿਲੀ ਵਾਰ ਨਹੀਂ ਹੋਈ, ਅਨੇਕਾਂ ਵਾਰ ਇਹ ਘਟਨਾ ਹੁੰਦੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਆਮ ਲੋਕ, ਸ਼ਹਿਰੀ ਸ਼ਰੀਫ ਨਾਗਰਿਕ ਮਾਰੇ ਜਾਂਦੇ ਨੇ। ਅਸੀਂ ਉਹਨਾਂ ਦੀ ਪੁਰਜੋਰ ਸ਼ਬਦਾਂ 'ਚ ਘੋਰ ਨਿੰਦਾ ਕਰਦੇ ਹਾਂ।
ਠੀਕ ਹੈ ਜੀ।
ਭਾਵੇਂ ਇਹਦੇ ਪਿੱਛੇ ਰਾਜਨੀਤਿਕ ਮੈਂਡੇਟ ਹੈ ਜਾਂ ਸ਼ਰਾਰਤੀ ਲੋਕ ਨੇ ਜਾਂ ਮੁਲਕਾਂ ਦੀ ਸਾਜ਼ਿਸ਼ ਹੈ, ਇਹ ਨਹੀਂ ਹੋਣਾ ਚਾਹੀਦਾ।
ਨਾ, ਸਹੀ ਗੱਲ ਹੈ ਜੀ।
ਮੈਂ ਸਭ ਤੋਂ ਵੱਡੀ ਜਿਹੜੀ ਅਪੀਲ ਕਰਨ ਲੱਗਾ ਸੈਂਟਰ ਗਵਰਨਮੈਂਟ ਨੂੰ ਤੇ ਪਾਕ ਸਰਕਾਰ ਨੂੰ,
ਠੀਕ ਹੈ ਜੀ।
ਵਾਹਗਾ ਬਾਰਡਰ ਦੇ ਉੱਤੇ ਬੜੀ ਬੌਦਰੇਸ਼ਨ ਹੈ,
ਠੀਕ ਹੈ ਜੀ।
ਇਹ ਨਹੀਂ ਹੋਣਾ ਚਾਹੀਦਾ। ਲੋਕਾਂ, ਆਮ ਲੋਕਾਂ ਦਾ ਕੀ ਕਸੂਰ ਹੈ?
ਹਾਂਜੀ।
ਚਿੱਟੀ ਸਿੰਘਪੁਰਾ ਬੜੀ ਵੱਡੀ ਘਟਨਾ ਹੋਈ, ਸਿੱਖ ਮਾਰੇ ਗਏ ਬੀਜੇਪੀ ਦੇ ਰਾਜ ਦੇ ਵਿੱਚ।
ਹਾਂਜੀ।
ਇਹਦੇ ਨਾਲ ਜੇ ਜੋੜ ਕੇ ਵੇਖਿਆ ਜਾਵੇ ਤਾਂ ਦਿੱਲੀ ਦੇ ਵਿੱਚ ਸਿੱਖਾਂ ਨੂੰ ਮਾਰਿਆ ਗਿਆ, ਕੋਹ ਕੋਹ ਕੇ ਮਾਰਿਆ ਗਿਆ।
ਹਾਂਜੀ। ਹਾਂਜੀ।
ਇਹ ਨਹੀਂ ਹੁਣ ਇਹਦੇ ਵਿੱਚ ਇਹਦੇ ਪਿੱਛੇ ਰਾਜਨੀਤਿਕ ਮੰਡੇਟ ਹੈ।
ਠੀਕ ਹੈ ਜੀ।
ਪਿੰਡਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਦਿੰਨੇ ਆ, ਲੋਕ ਸੱਥਾਂ 'ਚ ਤਾਸ਼ ਖੇਡਦੇ, ਦੁਕਾਨਾਂ ਕਰਦੇ, ਕਿਸੇ ਦਾ ਕਿਸੇ ਨਾਲ ਕੋਈ ਵਿਰੋਧ ਨਹੀਂ, ਇਹਨਾਂ ਚੀਜ਼ਾਂ ਨੂੰ ਜੋੜ ਦੇਣਾ, ਵੇਖੋ ਘਟਨਾ ਬੜੀ ਮੰਦਭਾਗੀ ਹੈ, ਹਰ ਇੱਕ ਦਾ ਜਿਹੜਾ ਹਿਰਦਾ ਵਲੂੰਧਰਿਆ ਗਿਆ।
ਹਾਂਜੀ ਹਾਂਜੀ। ਕੋਈ ਵਿਰੋਧ ਨਹੀਂ। ਹਾਂਜੀ। ਹਾਂਜੀ।
ਇਹ ਬੰਦ ਹੋਣਾ ਚਾਹੀਦਾ।
ਠੀਕ ਹੈ ਜੀ।
ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ, ਸਰਕਾਰਾਂ ਨੂੰ ਸੁਚੇਤ ਹੋਣਾ ਚਾਹੀਦਾ।
ਹਾਂਜੀ।
ਜਿਵੇਂ ਹੁਣ ਇਸ ਘਟਨਾ ਨਾਲ ਆਪਾਂ ਜੋੜ ਦਈਏ ਤਾਂ ਮਾਨ ਸਰਕਾਰ ਨੇ ਸਿੱਧੂ ਦੀ ਸਿਕਿਉਰਿਟੀ ਘਟਾ ਦਿੱਤੀ ਤੇ ਉਹ ਮੁੰਡਾ ਮਾਰਿਆ ਗਿਆ।
ਠੀਕ ਹੈ ਜੀ।
ਸਰਕਾਰਾਂ ਦਾ ਜਾਂ ਰਾਜਨੀਤਿਕ ਲੋਕਾਂ ਦਾ ਇਹਦੇ ਵਿੱਚ ਕੁਝ ਨਹੀਂ ਵਿਗੜਦਾ।
ਹਾਂਜੀ।
ਆਮ ਲੋਕਾਂ ਦਾ ਕੱਦੂਕਸ ਹੋ ਰਿਹਾ ਹੈ, ਉਹਨਾਂ ਦੇ ਜਿਹੜੇ ਜਨਤਕ ਅਧਿਕਾਰ ਨੇ, ਜਾਨਾਂ ਨੇ, ਹੁਣ ਕੀਮਤੀ ਜਾਨਾਂ ਉੱਤੇ ਚਲੀਆਂ ਗਈਆਂ, ਕੱਲੇ ਕੱਲੇ ਘਰ ਦਾ ਚਿਰਾਗ ਬੁੱਝ ਗਿਆ।
ਹਾਂਜੀ।
ਤੇ ਇਹ ਬੜੀ ਮਾੜੀ ਘਟਨਾ ਹੈ, ਅਸੀਂ ਉਹਦੀ ਬਿਲਕੁਲ ਸਾਰੇ ਨਿੰਦਾ ਕਰਦੇ ਹਾਂ।
ਸਹੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਬਾਕੀ ਆਪਣੇ ਦੇਸ਼ ਦੇ ਵਿੱਚ ਆ ਕੇ ਜੋ ਵੀ ਪੁੱਛ ਪੁੱਛ ਕੇ ਮਾਰਨੇ, ਬਹੁਤ ਮਾੜੀ ਗੱਲ ਹੈ ਜੀ।
ਬਿਲਕੁਲ ਇਹ ਮਾੜੀ ਘਟਨਾ ਹੈ, ਇਹਨੂੰ ਅੰਜਾਮ ਦੇਣਾ ਮਾੜਾ ਹੈ, ਜਾਤਾਂ ਤੇ ਧਰਮਾਂ ਨਾਲ ਜੋੜਨਾ ਮਾੜਾ ਹੈ।
ਹਾਂਜੀ। ਹਾਂਜੀ।
ਇਹਦੇ ਪਿੱਛੇ ਪਤਾ ਨਹੀਂ ਸਰਕਾਰਾਂ ਦੀ ਮਨਸ਼ਾ ਕੀ, ਇਹ ਨਹੀਂ ਹੋਣੀ ਚਾਹੀਦੀ।
ਨਹੀਂ ਹੋਣੀ ਚਾਹੀਦੀ।
ਅਸੀਂ ਇਹਨਾਂ ਦੀ ਬਿਲਕੁਲ ਨਿੰਦਾ ਕਰਦੇ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।